ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਗੁੱਗਾ ਮੈੜੀ ਮੁਹੱਲਾ ਇਮਾਮਗੜ੍ਹ ਸਮਾਣਾ ਤੋਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਗੁੱਗਾ ਜਾਹਰ ਵੀਰ ਦਾ ਦਰਬਾਰ ਬਣਿਆ ਹੋਇਆ ਹੈ। ਔਰ ਇੱਥੇ ਇਹ ਵੀ ਦੱਸਣਯੋਗ ਹੈ ਕਿ ਸਮਾਣਾ ਦੇ ਬਹੁਤ ਹੀ ਮਸ਼ਹੂਰ ਗਰਾਊਂਡ ਦੁਸਹਿਰਾ ਗਰਾਊਂਡ ਦੇ ਬਿਲਕੁਲ ਨੇੜੇ ਇਹ ਗੁੱਗਾ ਮੈੜੀ ਦਰਬਾਰ ਬਣਿਆ ਹੋਇਆ ਹੈ ਔਰ ਤਕਰੀਬਨ ਹਰ ਸਾਲ ਹੀ ਇਸ ਦਰਬਾਰ ਦੇ ਉੱਪਰ ਗੁੱਗਾ ਮੈੜੀ ਪ੍ਰਬੰਧਕ ਕਮੇਟੀ ਇਮਾਮਗੜ੍ਹ ਅਤੇ ਰਵੀਨਾਥ ਬਾਬਾ ਜੀ ਵੱਲੋਂ ਇੱਥੇ ਸਾਲਾਨਾ ਭੰਡਾਰਾ ਜਿਹੜਾ ਉਹ ਕਰਵਾਇਆ ਜਾਂਦਾ ਹੈ। ਸੋ ਇਸ ਵਾਰ ਵੀ ਤੁਸੀਂ ਦੇਖ ਰਹੇ ਹੋ ਸੰਗਤਾਂ ਭੰਡਾਰੇ ਦੇ ਵਿੱਚ ਪਹੁੰਚੀਆਂ ਹੋਈਆਂ ਨੇ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਭੰਡਾਰੇ ਤੋਂ, ਜਿੱਥੇ ਕਿ ਗੁਰੂ ਕਾ ਲੰਗਰ ਪ੍ਰਸ਼ਾਦਾ ਚੱਲ ਰਿਹਾ ਹੈ ਔਰ ਸੰਗਤਾਂ ਜਿਹੜੀਆਂ ਨੇ ਲੰਗਰ ਪ੍ਰਸ਼ਾਦਾ ਛਕ ਰਹੀਆਂ ਹਨ। ਔਰ ਕਿਤੇ ਨਾ ਕਿਤੇ ਅ, ਇਹ ਭੰਡਾਰਾ ਤਕਰੀਬਨ ਹਰ ਸਾਲ ਹੀ ਇਹਨਾਂ ਦਿਨਾਂ ਦੇ ਵਿੱਚ ਹੀ ਕਰਵਾਇਆ ਜਾਂਦਾ ਹੈ। ਕ੍ਰਿਸ਼ਨ ਜਨਮ ਅਸ਼ਟਮੀ ਤੋਂ ਤਕਰੀਬਨ ਦਸ ਪੰਦਰਾਂ ਦਿਨ ਤੇ ਬਾਅਦ ਦੇ ਵਿੱਚ ਇਹ ਭੰਡਾਰਾ ਕਰਾਇਆ ਜਾਂਦਾ ਹੈ ਔਰ ਤਕਰੀਬਨ ਸਮਾਣੇ ਦੇ ਸਾਰੇ ਹੀ ਸਾਈਂ ਦਰਬਾਰਾਂ ਤੋਂ ਜਿਹੜੇ ਸਾਈਂ ਲੋਕ ਹੈ ਉਹ ਇੱਥੇ ਸ਼ਿਰਕਤ ਕਰਦੇ ਹੈ। ਸੰਗਤਾਂ ਨੂੰ ਜਿਹੜਾ ਸਵਈਆਂ ਵੱਲੋਂ ਉਹ ਗੁਰੂ ਮਹਾਰਾਜ ਦੇ ਇਤਿਹਾਸ ਨਾਲ ਜੋੜਿਆ ਜਾਂਦਾ ਹੈ। ਔਰ ਤੁਸੀਂ ਬਿਲਕੁਲ ਲਾਈਵ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਵੱਖ-ਵੱਖ ਸਾਈਂ ਦਰਬਾਰਾਂ ਤੋਂ ਸਾਈਂ ਲੋਕ ਇੱਥੇ ਪਹੁੰਚੇ ਹੋਏ ਨੇ ਔਰ ਰਵੀਨਾਥ ਬਾਬਾ ਜੀ ਜਿਹੜੇ ਸੇਵਾ ਦੇ ਵਿੱਚ ਲੱਗੇ ਹੋਏ ਨੇ ਔਰ ਸੰਗਤਾਂ ਤਕਰੀਬਨ ਪ੍ਰਸ਼ਾਦਾ ਛਕ ਰਹੀਆਂ ਨੇ। ਕਈ ਕਈ ਸਾਲਾਂ ਤੋਂ ਲੋਕ ਜਿਹੜੇ ਇੱਥੇ ਆ ਕੇ ਆਪਣੀਆਂ ਮਨੋਕਾਮਨਾਵਾਂ, ਆਪਣੇ ਸੁੱਖ ਸ਼ਾਂਤੀ ਦੀ ਅਰਦਾਸ ਵਗੈਰਾ ਕਰਾਉਂਦੇ ਹਨ।